ਸੀਨ ਸੱਲ ਜੁਦਾਈ ਦੇ ਹੈਨ ਔਖੇ, ਓ ਸੀਨ ਸੱਲ ਜੁਦਾਈ ਦੇ ਹੈਨ ਔਖੇ, ਉਹ ਤਾਂ ਸਹਿ ਗਏ ਨੇ ਜੋ ਸਹਿਣ ਵਾਲੇ। ਕਦਰ ਯੂਸਫ ਦਾ ਨਬੀ ਯਕੂਬ ਜਾਣਨ, ਭਾਈ ਕੀ ਜਾਣਦੇ ਖੂਹ ਵਿੱਚ ਪਾਉਣ ਵਾਲੇ। ਜਾਂ ਪੁੱਛ ਜਲੈਖਾਂ ਦੇ ਇਸ਼ਕ ਕੋਲੋਂ, ਗੈਰ ਕੀ ਜਾਣਨ ਕੀਮਤਾਂ ਪਾਉਣ ਵਾਲੇ। ਪਤਾ ਲੱਗੇ ਜੇ ਯੂਸਫ ਦੇ ਵਿਕਣੇ ਦਾ ਉਹ ਸਾਈਂ ਲੋਕਾਂ, ਉਹ ਕੋਲ ਹੋਣ ਜੇ ਕੀਮਤਾਂ ਪਾਉਣ ਵਾਲੇ, ਬਈ ਕੋਲ ਹੋਣ ਜੇ ਕੀਮਤਾਂ ਪਾਉਣ ਵਾਲੇ। ਇਸ ਦੁਨੀਆ ਤੇ ਸਦਾ ਨਹੀਂ ਓ ਰਹਿਣਾ, ਤੂੰ ਯਾਰ ਨੂੰ ਮਨਾ ਲੈ ਵੇ ਮਨਾ। ਇਸ ਦੁਨੀਆ ਤੇ ਸਦਾ ਨਹੀਂ ਓ ਰਹਿਣਾ, ਤੂੰ ਯਾਰ ਨੂੰ ਮਨਾ ਲੈ ਵੇ ਮਨਾ। ਗਲ ਪਾ ਕੇ ਉਹਦੇ ਪਿਆਰ ਵਾਲਾ ਗਹਿਣਾ, ਤੂੰ ਸੋਹਣੇ ਨੂੰ ਮਨਾ ਲੈ ਵੇ ਮਨਾ। ਗਲ ਪਾ ਕੇ ਉਹਦੇ ਪਿਆਰ ਵਾਲਾ ਗਹਿਣਾ, ਤੂੰ ਸੋਹਣੇ ਨੂੰ ਮਨਾ ਲੈ ਵੇ ਦਿਲਾ। ਉੱਠ ਮਨਾ ਵੇ ਤੂੰ ਸੱਜਰੀ ਸਵੇਰ ਵੇ, ਵੇਲਾ ਲੰਘ ਗਿਆ ਆਉਣਾ ਨਹੀਂ ਓ ਫੇਰ ਵੇ। ਉੱਠ ਮਨਾ ਵੇ ਤੂੰ ਸੱਜਰੀ ਸਵੇਰ ਵੇ, ਵੇਲਾ ਲੰਘ ਗਿਆ ਆਉਣਾ ਨਹੀਂ ਓ ਫੇਰ ਵੇ। ਨਾਮ ਜਪ ਲੈ ਤੂੰ ਲਾਮੀ ਹੈ ਨਾ ਦੇਰ ਵੇ, ਉਹ ਨਾਮ ਜਪ ਲੈ ਤੂੰ ਲਾਮੀ ਹੈ ਨਾ ਦੇਰ ਵੇ। ਮਾਲਾ ਯਾਰ ਦੇ ਤੂੰ ਨਾਮ ਵਾਲਾ।
ਫੇਰ ਵੇ, ਮਾਲਾ ਯਾਰ ਦੇ ਤੂੰ ਨਾਮ ਵਾਲੀ ਫੇਰ ਵੇ। ਤੇਰਾ ਦੁਨੀਆ ਤੋਂ ਜਾਣਾ ਤੈਨੂੰ ਪੈਣਾ, ਤੂੰ ਮਾਹੀ ਨੂੰ ਮਨਾ ਲੈ ਵੇ ਮਨਾ। ਇਸ ਦੁਨੀਆ ਤੋਂ ਜਾਣਾ ਤੈਨੂੰ ਪੈਣਾ, ਤੂੰ ਯਾਰ ਨੂੰ ਮਨਾ ਲੈ ਵੇ ਮਨਾ। ਇਸ ਦੁਨੀਆ ਤੇ ਸਦਾ ਨਹੀਂ ਓ ਰਹਿਣਾ, ਤੂੰ ਰੱਬ ਨੂੰ ਮਨਾ ਲੈ ਵੇ ਮਨਾ। ਜਪ ਵੇਲੇ ਨਾਲ ਫੇਰ ਕਦੋਂ ਜਪਣਾ, ਔਖਾ ਵਲ ਘਰ ਦਾ ਦਿਲਾਂ ਵਿੱਚ ਰੱਖਣਾ। ਜਪ ਵੇਲੇ ਨਾਲ ਫੇਰ ਕਦੋਂ ਜਪਣਾ, ਔਖਾ ਵਲ ਘਰ ਦਾ ਵੇ ਦਿਲ ਰੱਖਣਾ। ਆਵੇ ਕੰਮ ਨਾ ਜੋਬਨ ਕੀ ਫੇਰ ਚੱਟਣਾ, ਆਵੇ ਕੰਮ ਨਾ ਜੋਬਨ ਕੀ ਦੱਸੋ ਚੱਟਣਾ। ਆਵੇ ਕੰਮ ਨਾ ਜੋਬਨ ਕੀ ਦੱਸੋ ਚੱਟਣਾ, ਅੱਗੇ ਧਰਨਾ ਜੋ ਉਹੀ ਹੈ ਵੇ ਖੱਟਣਾ। ਅੱਗੇ ਧਰਨਾ ਜੋ ਉਹੀ ਹੈ ਵੇ ਖੱਟਣਾ। ਇੱਥੇ ਯਾਰ ਮੂਹਰੇ ਨੱਚਣਾ ਵੀ ਪੈਣਾ, ਤੂੰ ਯਾਰ ਨੂੰ ਧਿਆ ਲੈ ਵੇ ਮਨਾ। ਇੱਥੇ ਨੰਗੇ ਸਿਰ ਨੱਚਣਾ ਵੀ ਪੈਣਾ, ਤੂੰ ਯਾਰ ਨੂੰ ਧਿਆ ਲੈ ਵੇ ਮਨਾ। ਇਸ ਦੁਨੀਆ ਤੇ ਸਦਾ ਨਹੀਂ ਓ ਰਹਿਣਾ, ਤੂੰ ਯਾਰ ਨੂੰ ਮਨਾ ਲੈ ਵੇ ਦਿਲਾ। ਯਾਰ ਸੌਖੇ ਨਹੀਂ ਓ ਲੱਭਦੇ ਜਹਾਨ ਤੇ, ਯਾਰ ਸੌਖੇ ਨਹੀਂ ਓ ਲੱਭਦੇ ਜਹਾਨ ਤੇ। ਖੇਡ ਪੈਂਦੀ ਆ ਫੇਰ ਖੇਡਣੀ ਬਈ ਜਾਨ ਤੇ, ਖੇਡ ਖੇਡਣੀ ਆ ਪੈਂਦੀ ਫੇਰ ਬਈ ਜਾਨ ਤੇ। ਯਾਰ ਸੌਖੇ ਨਹੀਂ ਓ ਲੱਭਦੇ ਜਹਾਨ ਤੇ, ਉਹ ਖੇਡ ਖੇਡਣੀ ਆ ਪੈਂਦੀ ਫੇਰ ਜਾਨ ਤੇ। ਨਾ ਦੱਸੇ ਸੱਚ ਬੀਤੀ ਅਰਮਾਨ ਤੇ, ਨਾ ਦੱਸੇ ਸੱਚ ਜੋ ਬੀਤੀ ਫੇਰ ਅਰਮਾਨ ਤੇ। ਗੱਲ ਪਹੁੰਚ ਜਾਂਦੀ।
ਤੌਰ ਅਸਮਾਨ ਤੇ, ਉਹ ਗੱਲ ਪਹੁੰਚ ਜਾਂਦੀ ਤਾਰੇ ਅਸਮਾਨ ਤੇ। ਦੁਖੀ ਆਸ਼ਿਕਾਂ ਨੇ ਪਿੱਛੇ ਪਿੱਛੇ ਰਹਿਣਾ, ਤੂੰ ਯਾਰ ਨੂੰ ਮਨਾ ਲੈ ਵੇ ਮਨਾ। ਦੁਖੀ ਆਸ਼ਿਕਾਂ ਨੇ ਯਾਰ ਪਿੱਛੇ ਰਹਿਣਾ, ਤੂੰ ਮਾਹੀ ਨੂੰ ਮਨਾ ਲੈ ਵੇ ਮਨਾ। ਇਸ ਦੁਨੀਆ ਤੋਂ ਜਾਣਾ ਤੈਨੂੰ ਪੈਣਾ, ਤੂੰ ਰੱਬ ਨੂੰ ਧਿਆ ਲੈ ਵੇ ਮਨਾ। ਗਲ ਪਾ ਕੇ ਉਹਦਾ ਪਿਆਰ ਵਾਲਾ ਗਹਿਣਾ, ਤੂੰ ਰੱਬ ਨੂੰ ਮਨਾ ਲੈ ਵੇ ਮਨਾ। ਪਹਿਲਾਂ ਆਪਣਾ ਕਿਸੇ ਨੂੰ ਨਹੀਂ ਓ ਕਹੀਦਾ, ਪਹਿਲਾਂ ਆਪਣਾ ਕਿਸੇ ਨੂੰ ਕਦੇ ਕਹੀਏ ਨਾ। ਕਹੀਏ ਆਪਣਾ ਪਿਛਾਂ ਕਦੇ ਪਈਏ ਨਾ। ਪਹਿਲਾਂ ਆਪਣਾ ਕਿਸੇ ਨੂੰ ਕਦੇ ਕਹੀਏ ਨਾ, ਕਹੀਏ ਆਪਣਾ ਤੇ ਪਿਛਾਂ ਕਦੇ ਪਈਏ ਨਾ। ਕਹਿ ਕੇ ਆਪਣਾ ਤੇ ਦੁੱਖ ਕਦੇ ਦਈਏ ਨਾ, ਕਹਿ ਕੇ ਆਪਣਾ ਤੇ ਦੁੱਖ ਕਦੇ ਦਈਏ ਨਾ। ਕੱਚੀ ਕੰਧ ਵਾਂਗੂ ਹਲਾਰੇ ਕਦੇ ਦਈਏ ਨਾ, ਉਹ ਕੱਚੀ ਕੰਧ ਵਾਂਗ ਹਲਾਰੇ ਕਦੇ ਦਈਏ ਨਾ। ਲੱਜ ਮਾਪਿਆਂ ਦਾ ਹੁੰਦਾ ਇੱਕ ਗਹਿਣਾ, ਤੂੰ ਯਾਰ ਨੂੰ ਮਨਾ ਲੈ ਵੇ ਦਿਲਾ। ਲੱਜ ਮਾਪਿਆਂ ਦਾ ਹੁੰਦਾ ਇੱਕ ਗਹਿਣਾ, ਤੂੰ ਯਾਰ ਨੂੰ ਮਨਾ ਲੈ ਵੇ ਮਨਾ। ਇਸ ਦੁਨੀਆ ਤੇ ਸਦਾ ਨਹੀਂ ਓ ਰਹਿਣਾ, ਤੂੰ ਰੱਬ ਨੂੰ ਮਨਾ ਲੈ ਵੇ ਮਨਾ। ਗਲ ਪਾ ਕੇ ਉਹਦੇ ਪਿਆਰ ਵਾਲਾ ਗਹਿਣਾ, ਤੂੰ ਸੋਹਣੇ ਨੂੰ ਮਨਾ ਲੈ ਵੇ ਦਿਲਾ। ਵਿੱਚ ਅੱਗ ਦੇ ਵੀ ਸੁੱਟ ਕੇ ਜਲਾਉਂਦੇ ਨਹੀਂ, ਵਿੱਚ ਅੱਗ ਦੇ ਵੀ ਸੁੱਟ ਕੇ ਜਲਾਉਂਦੇ ਨਹੀਂ। ਛੁਰੀ ਗਲ ਉੱਤੇ ਬਈ ਰੱਖ ਕੇ ਚਲਾਉਂਦੇ ਨਹੀਂ, ਛੁਰੀ ਗਲ ਉੱਤੇ ਬਈ ਰੱਖ ਕੇ ਚਲਾਉਂਦੇ ਨਹੀਂ। ਵਿੱਚ ਅੱਗ ਦੇ ਵੀ ਸੁੱਟ ਕੇ ਜਲਾਉਂਦੇ ਨਹੀਂ, ਉਹ ਛੁਰੀ ਗਲ ਤੇ ਰੱਖ ਕੇ ਫੇਰ ਚਲਾਉਂਦੇ ਨਹੀਂ। ਗੱਲਾਂ ਕਰਦੇ ਇਹ ਮੁਖ ਵੀ ਦਿਖਾਉਂਦੇ ਨਹੀਂ, ਉਹ ਗੱਲਾਂ ਕਰਦੇ ਇਹ ਮੁਖ ਵੀ ਦਿਖਾਉਂਦੇ ਨਹੀਂ। ਕੋਲ ਹੋ ਕੇ ਇਹ ਜਾਣ ਕੇ ਬੁਲਾਉਂਦੇ ਨਹੀਂ, ਕੋਲ ਰਹਿ ਕੇ ਇਹ ਜਾਣ ਕੇ ਬੁਲਾਉਂਦੇ ਨਹੀਂ। ਇਹਨਾਂ ਲੁਕ ਲੁਕ ਫੇਰ ਆਪਣਾ ਵੀ ਕਹਿਣਾ, ਤੂੰ ਯਾਰ ਨੂੰ ਮਨਾ ਲੈ ਵੇ ਦਿਲਾ। ਇਸ ਦੁਨੀਆ ਤੇ ਸਦਾ ਨਹੀਂ ਓ ਰਹਿਣਾ, ਤੂੰ ਰੱਬ ਨੂੰ ਮਨਾ ਲੈ ਵੇ ਦਿਲਾ। ਇਸ ਦੁਨੀਆ ਤੇ ਸਦਾ ਨਹੀਂ ਓ ਰਹਿਣਾ, ਤੂੰ ਰੱਬ ਨੂੰ ਮਨਾ ਲੈ ਵੇ ਦਿਲਾ। ਗਲ ਪਾ ਕੇ ਉਹਦਾ ਪਿਆਰ ਵਾਲਾ ਗਹਿਣਾ, ਤੂੰ ਮਾਹੀ ਨੂੰ ਮਨਾ ਲੈ ਵੇ ਦਿਲਾ। ਭੀੜ ਪੈਂਦੀ ਤਾਂ ਫੇ ਆਉਂਦਾ ਯਾਰ ਨੱਸ ਕੇ, ਭੀੜ ਪੈਂਦੀ ਤਾਂ ਫੇ ਆਉਂਦਾ ਯਾਰ ਨੱਸ ਕੇ। ਦੁੱਖ ਤੋੜਦਾ ਤੇ ਜਾਂਦਾ ਬਿਨਾਂ ਦੱਸ ਕੇ, ਉਹ ਦੁੱਖ ਤੋੜਦਾ ਤੇ ਜਾਂਦਾ ਬਿਨਾਂ ਦੱਸ ਕੇ। ਉਹ ਭੀੜ ਪੈਂਦੀ ਤਾਂ ਆਉਂਦਾ ਯਾਰ ਨੱਸ ਕੇ, ਉਹ ਦੁੱਖ ਤੋੜਦਾ ਤੇ ਜਾਂਦਾ ਬਿਨਾਂ ਦੱਸ ਕੇ। ਉਹ ਗਿਲਾ ਕਰੀਏ ਤਾਂ ਬੋਲਦਾ ਨਾ ਹੱਸ ਕੇ, ਉਹ ਗਿਲਾ ਕਰੀਏ ਤਾਂ ਬੋਲਦਾ ਨਾ ਹੱਸ ਕੇ। ਕਿਤੇ ਮਿਲ ਜਾਏ ਜੱਫੀ ਪਾਵਾਂ ਕੱਸ ਕੇ, ਉਹ ਕਿਤੇ ਮਿਲ ਜਾਏ ਸੋਹਣਾ ਜੱਫਾ ਪਾਵਾਂ ਕੱਸ ਕੇ। ਹੁਕਮ ਰੱਬ ਦਾ ਵਿਛੋੜਾ ਸਹਿਣਾ ਪੈਂਦਾ, ਤੂੰ ਯਾਰ ਨੂੰ ਮਨਾ ਲੈ ਵੇ ਦਿਲਾ। ਇਸ ਦੁਨੀਆ ਤੇ ਸਦਾ ਨਹੀਂ ਓ ਰਹਿਣਾ, ਤੂੰ ਯਾਰ ਨੂੰ ਮਨਾ ਲੈ ਵੇ ਦਿਲਾ। ਗੁਨਾਹਗਾਰ ਨੂੰ ਤੂੰ ਕਦਮੀ ਲਗਾ ਲਵੀਂ, ਗੁਨਾਹਗਾਰ ਨੂੰ ਤੂੰ ਕਦਮੀ ਲਗਾ ਲਵੀਂ। ਸਣੇ ਔਗਣਾਂ ਦੇ ਪਾਰ ਲਗਾ ਦਵੀਂ, ਉਹ ਸਣੇ ਔਗਣਾਂ ਦੇ ਪਾਰ ਲਗਾ ਦਵੀਂ। ਮੇਰੀ ਭੁੱਲ ਚੁੱਕ ਮਾਫ ਕਰਵਾ ਦਵੀਂ, ਉਹ ਮੇਰੀ ਭੁੱਲ ਚੁੱਕ ਮਾਫ ਕਰਵਾ ਦਵੀਂ। ਦਰ ਆਏ ਬਿੱਲੇ ਨੂੰ ਵੀ ਖੈਰ ਪਾ ਦਵੀਂ, ਦਰ ਆਏ ਬਿੱਲੇ ਨੂੰ ਵੀ ਖੈਰ ਪਾ ਦਵੀਂ। ਮੰਜੀ ਦਾ ਔਖਾ ਵੇ ਤੇਥੋਂ ਬਿਨਾਂ ਰਹਿਣਾ।
ਵੇ ਯਾਰ ਨੂੰ ਮਨਾ ਲੈ ਵੇ ਦਿਲਾ। ਮੰਜੀਤੇ ਦਾ ਤੇਰੇ ਬਿਨਾ ਔਖਾ ਇੱਥੇ ਰਹਿਣਾ, ਵੇ ਯਾਰ ਨੂੰ ਮਨਾ ਲੈ ਵੇ ਦਿਲਾ। ਇਸ ਦੁਨੀਆ ਤੇ ਸਦਾ ਨਹੀਂ ਓ ਰਹਿਣਾ, ਵੇ ਰੱਬ ਨੂੰ ਮਨਾ ਲੈ ਵੇ ਦਿਲਾ। ਗਲ ਪਾ ਕੇ ਉਹਦੇ ਪਿਆਰ ਵਾਲਾ ਗਹਿਣਾ, ਵੇ ਸੋਹਣੇ ਨੂੰ ਮਨਾ ਲੈ ਵੇ ਦਿਲਾ। ਗਲ ਪਾ ਕੇ ਉਹਦੇ ਪਿਆਰ ਵਾਲਾ ਗਹਿਣਾ, ਵੇ ਸੋਹਣੇ ਨੂੰ ਮਨਾ ਲੈ ਵੇ ਦਿਲਾ। ਮਹਾਰਾਜ। ਲਓ ਜੀ, ਸੂਫੀ Song ਅਗਰ ਤੁਹਾਨੂੰ ਪਸੰਦ ਆਉਂਦੇ ਆ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ ਵੀ Song ਤੁਹਾਨੂੰ ਕਿਦਾਂ ਦਾ ਲੱਗਾ। ਬਹੁਤ ਬਹੁਤ ਧੰਨਵਾਦ ਜੀ, ਬਹੁਤ।